ਹੈਲੋ ਜੀ, ਸਤਿ ਸ਼੍ਰੀ ਅਕਾਲ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ। ਤੇ ਜਿਹੜੇ ਵੀ ਮੇਰੇ ਭੈਣ ਭਰਾ ਫੇਸਬੁੱਕ ਵਗੈਰਾ ਚਲਾਉਂਦੇ ਨੇ ਤੇ ਉਹਨਾਂ ਦੇ ਪੇਜ ਜਿਹੜੇ ਮੋਨਟਾਈਜ਼ ਹੋ ਚੁੱਕੇ ਨੇ ਤੇ ਉਹਨਾਂ ਦੀ ਅਰਨਿੰਗ ਦੇ ਵਿੱਚ ਪਿਛਲੇ ਮੰਥ ਦੇ ਵਿੱਚ ਨਾ ਕਾਫੀ ਗਿਰਾਵਟ ਆਈ, ਮਤਲਬ ਅਰਨਿੰਗ ਹੈ ਜਿਹੜੀ ਡਾਊਨ ਚਲੀ ਗਈ ਆ। ਇਸ ਦਾ ਰੀਜ਼ਨ ਆਪਾਂ ਅੱਜ ਤੁਹਾਨੂੰ ਦੱਸਾਂਗੇ, ਕਿਉਂਕਿ ਸਾਰੇ ਹੀ ਕ੍ਰੀਏਟਰ ਇਸ ਚੀਜ਼ ਤੋਂ ਪਰੇਸ਼ਾਨ ਨੇ, ਹਨਾ, ਵੀ ਇਸ ਤਰ੍ਹਾਂ ਜਿਨ੍ਹਾਂ ਦੀ ਮੰਨ ਲਓ 500-700 ਡਾਲਰ ਬਣਦੇ ਸੀ, ਉਹ 300-350 ਡਾਲਰ ਤੇ ਰਹਿ ਗਏ ਸੀ। ਤੇ ਇਸ ਦਾ ਰੀਜ਼ਨ ਕੀ ਹੈ? ਸਭ ਤੋਂ ਪਹਿਲਾਂ ਤਾਂ ਜੀ ਪਹਿਲਾਂ ਹੁੰਦਾ ਸੀ ਫੇਸਬੁੱਕ ਦਾ ਕ੍ਰਾਈਟੇਰੀਆ, ਜਿਸ ਤਰ੍ਹਾਂ ਵੀ 10,000 ਫਾਲੋਅਰ ਹੁੰਦੇ ਸੀਗੇ, ਹਨਾ, ਤੇ 60,000 ਵਿਊ ਮਿੰਟ ਹੁੰਦੇ ਸੀਗੇ। ਜਿਹੜਾ ਕ੍ਰਾਈਟੇਰੀਆ ਪੂਰਾ ਕਰਕੇ ਆਪਾਂ ਨੂੰ ਐਡਸ ਔਨ ਰੀਲ ਤੇ ਐਡ ਸਟਰੀਮ ਵਗੈਰਾ ਜਿਹੜੇ ਵੀ ਮੋਨਟਾਈਜੇਸ਼ਨ ਟੂਲ ਸੀ, ਇਹ ਮਿਲ ਜਾਂਦੇ ਸਨ, ਹਨਾ। ਅੱਜ ਕੱਲ੍ਹ ਫੇਸਬੁੱਕ ਨੇ ਇੱਕ ਨਵਾਂ ਟੂਲ ਹੈ ਜਿਹੜਾ ਲਾਂਚ ਕੀਤਾ ਹੈ ਨਾ, ਕੰਟੈਂਟ ਮੋਨਟਾਈਜੇਸ਼ਨ ਟੂਲ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਇਸ ਦੇ ਆਉਣ ਦੇ ਨਾਲ ਕਾਫੀ ਅਰਨਿੰਗ ਆ ਜਿਹੜੀ ਵੱਧ ਗਈ ਸੀਗੀ। ਕਾਰਨ ਇਹ ਸੀ ਵੀ ਫੇਸਬੁੱਕ ਵਿਊ ਤੇ ਪੈਸਾ ਦੇਣਾ ਜਿਹੜਾ ਸਟਾਰਟ ਕਰਤਾ ਸੀਗਾ। ਤੇ ਪਰ ਹੁਣ ਕੀ ਕਰਨਾ, ਫੇਸਬੁੱਕ ਨੇ ਜਿਹੜਾ ਪੈਸਾ ਦੇਣਾ ਪਰਫਾਰਮੈਂਸ ਤੇ ਪੈਸਾ ਜਿਹੜਾ ਦੇਣਾ ਸਟਾਰਟ ਕਰਤਾ। ਉਹਦਾ ਰੀਜ਼ਨ ਇਹ ਹੈ ਵੀ ਜਿੰਨੀ ਵੀ ਤੁਹਾਡੇ ਪੇਜ ਦੀ ਪਰਫਾਰਮੈਂਸ ਵਧੀਆ ਹੋਊਗੀ ਤੇ ਇੰਗੇਜਮੈਂਟ ਵਧੀਆ ਹੋਊਗੀ, ਉਸ ਹਿਸਾਬ ਤੇ ਤੁਹਾਡੀ ਰੀਲਸ ਦੇ ਉੱਪਰ ਤੁਹਾਨੂੰ ਪੇ ਮਿਲਣਾ ਹੈਗਾ, ਪੈਸੇ ਮਿਲਣੇ ਆ, ਅਦਰਵਾਈਜ਼ ਨਹੀਂ। ਜੇਕਰ ਤੁਹਾਡੀ ਰੀਲਸ ਬੇਸ਼ੱਕ ਮਿਲੀਅਨ ਵਿਊ ਦੇ ਵਿੱਚ ਜਾਂਦੀ ਹੈ, ਪਹਿਲਾਂ ਜੇ 1 ਮਿਲੀਅਨ ਵਿਊ ਤੁਹਾਡੀ ਇੱਕ ਰੀਲ ਟੱਪਦੀ ਸੀ, ਤੁਸੀਂ 35 ਤੋਂ 40 ਡਾਲਰ ਤੁਹਾਨੂੰ ਅਰਨਿੰਗ ਆ ਜਿਹੜੀ ਹੋ ਜਾਂਦੀ ਸੀਗੀ। ਪਰ ਹੁਣ ਉਹ ਅਰਨਿੰਗ ਘੱਟ ਕੇ 15-16 ਡਾਲਰ ਜਾਂ ਅਖੀਰ 30 ਡਾਲਰ ਤੱਕ ਹੀ ਜਾਂਦੀ ਹੈ, ਵੱਧ ਵੀ ਜਾਂਦੀ ਹੈ ਜੀ। ਉਸਦਾ ਰੀਜ਼ਨ ਹੈ ਜਿੰਨੇ comment, like, share, total engagement ਤੁਹਾਡੀ ਰੀਲ ਦੀ ਕਾਊਂਟ ਹੋਊਗੀ ਤੇ ਉਸ ਦੇ ਅਕੋਰਡਿੰਗ ਹੀ ਤੁਹਾਨੂੰ ਪੇਮੈਂਟ ਹੈ ਜਿਹੜੀ ਫੇਸਬੁੱਕ ਕਰੇਗਾ। ਪਹਿਲਾਂ ਇਸ ਦੇ ਆਧਾਰ ਤੇ ਨਹੀਂ ਮਿਲਦੇ ਸੀ, ਵਿਊ ਦੇ ਅਕੋਰਡਿੰਗ ਮਿਲਦੇ ਸੀਗੇ ਨਾ, ਜਿੰਨੇ ਤੁਹਾਡੇ ਵਿਊ ਹੁੰਦੇ ਸੀ ਉਸ ਦੇ ਅਕੋਰਡਿੰਗ ਤੁਹਾਨੂੰ ਪੇਮੈਂਟ ਆ ਜਿਹੜੀ ਆ ਜਾਂਦੀ ਸੀਗੀ। ਤੇ ਫੇਸਬੁੱਕ ਨੇ ਨਵਾਂ ਅਪਡੇਟ ਹੈ ਜਿਹੜਾ ਲਾਂਚ ਕੀਤਾ ਹੈ ਤੇ ਸ਼ਾਇਦ 1-2 ਮਹੀਨੇ ਚੱਲੇ, ਇਸ ਤੋਂ ਬਾਅਦ ਸ਼ਾਇਦ ਸਹੀ ਵੀ ਹੋ ਜਾਏ, ਕਿਉਂਕਿ ਇਹ ਬੱਗ ਵੀ ਹੋ ਸਕਦਾ ਨਾ ਇੱਕ ਫੇਸਬੁੱਕ ਦਾ। ਤੇ ਜਿਹੜਾ ਕੰਟੈਂਟ ਮੋਨਟਾਈਜੇਸ਼ਨ ਟੂਲ ਹੈ ਜੀ, ਨਵੇਂ ਪੇਜਾਂ ਤੱਕ ਹਜੇ ਤੱਕ ਲਾਂਚ ਆ ਜਿਹੜਾ ਨਹੀਂ ਕੀਤਾ। ਜਿਨ੍ਹਾਂ ਨੂੰ ਟੂਲ ਮਿਲੇ ਵੀ ਨੇ, ਉਹਨਾਂ ਦੇ ਸੈਟਅਪ ਹੈ ਜਿਹੜੇ ਨਹੀਂ ਹੋ ਰਹੇ। ਅਕਤੂਬਰ ਤੋਂ ਤਕਰੀਬਨ ਪਿਛਲੇ 2024 ਤੋਂ ਇਹਨਾਂ ਨੇ ਬੰਦ ਕੀਤੇ ਹੋਏ ਨੇ। ਕਹਿੰਦੇ ਸੀ ਵੀ ਮਾਰਚ 2025 ਦੇ ਵਿੱਚ ਇਹ ਟੂਲ ਹੈ ਜਿਹੜਾ ਨਵਾਂ ਲਾਂਚ ਕਰ ਦੇਣਗੇ, ਪਰ ਅਜੇ ਤੱਕ ਅਜਿਹਾ ਕੁਝ ਵੀ ਨਹੀਂ ਹੋਇਆ, ਹਨਾ। ਕਾਫੀ ਕ੍ਰੀਏਟਰ ਜਿਹੜੇ ਮਿਹਨਤ ਕਰ ਰਹੇ ਤੇ ਕਾਫੀ ਨਿਰਾਸ਼ ਵੀ ਹੋ ਰਹੇ ਨੇ, ਹਨਾ, ਤੇ ਰੂਲਸ ਵੀ ਇਹਨਾਂ ਨੇ ਕਾਫੀ ਸਟ੍ਰਿਕਟ ਹੈ ਜਿਹੜੇ ਕਰ ਦਿੱਤੇ ਨੇ। ਇਸ ਕਰਕੇ ਵੀ ਟੈਨਸ਼ਨ ਲੈਣ ਦੀ ਜਿਹੜੀ ਜ਼ਰੂਰਤ ਨਹੀਂ ਹੈਗੀ ਜੀ। ਅਰਨਿੰਗ ਜੇ ਡਾਊਨ ਹੋਈ ਹੈ ਤਾਂ ਸਭ ਦੀ ਹੀ ਹੋਈ ਹੈ ਇਸ ਵਾਰ, ਇਕੱਲੇ ਇੱਕ ਪੇਜ ਦੀ ਜਾਂ ਕਿਸੇ ਦੀ ਵੀ ਨਹੀਂ ਹੋਈ। ਇਸ ਕਰਕੇ ਆਪਾਂ ਕੁਝ ਤਰੀਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਸ ਨੂੰ ਤੁਸੀਂ ਆਪਣੀ ਅਰਨਿੰਗ ਆ ਜਿਹੜੀ ਗਰੋ ਕਰ ਸਕਦੇ ਹੋ, ਹਨਾ, ਮਿਹਨਤ ਕਰ ਸਕਦੇ ਹੋ। ਜਿਸ ਤਰ੍ਹਾਂ ਕਿ ਤੁਹਾਡੀ ਆਡੀਅੰਸ ਆ, ਫਾਲੋਅਰ ਨੇ, ਉਹਨਾਂ ਨਾਲ ਥੋੜ੍ਹਾ ਜਿਹਾ ਰਾਬਤਾ ਕਾਇਮ ਕਰੋ, ਕਮੈਂਟਾਂ ਵਗੈਰਾ ਦੇ ਰਿਪਲਾਈ ਦਿਓ, ਜਿਹੜਾ ਬੰਦਾ ਤੁਹਾਨੂੰ ਐਪਰੀਸ਼ੀਏਟ ਕਰਦਾ, ਤੁਸੀਂ ਵੀ ਉਹਨਾਂ ਨੂੰ ਐਪਰੀਸ਼ੀਏਟ ਕਰੋ, ਹੈ ਨਾ, thank you, ਧੰਨਵਾਦ ਵਗੈਰਾ ਅਗਲੇ ਦਾ ਕਰੋ, ਜੇ ਅਗਲਾ ਤੁਹਾਡੀ ਰੀਲਸ ਦੇ ਉੱਪਰ ਕਮੈਂਟ ਵਗੈਰਾ ਕਰ ਰਿਹਾ ਹੈ ਨਾ। ਅਤੇ ਵੱਧ ਤੋਂ ਵੱਧ ਫੋਲੋਵਰ ਜਿਹੜੇ ਵਧਾਉਣ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਡੀ ਅੰਗੇਜ ਹੈ ਜਿਹੜੀ ਪੇਜ ਦੀ ਵੱਧ ਸਕੇ। ਇਸ ਦਾ ਰੀਜ਼ਨ ਇਹ ਹੈ ਵੀ ਜਦੋਂ ਵੀ ਤੁਸੀਂ ਕੋਈ ਰੀਲਸ ਵਗੈਰਾ ਬਣਾਉਂਦੇ ਹੋ, ਉਸ ਦੇ ਵਿੱਚ ਥੋੜ੍ਹਾ ਜਿਹਾ ਮੈਂਸ਼ਨ ਕਰੋ ਵੀ ਸਾਨੂੰ ਫੋਲੋ ਕਰੋ ਜੀ, ਕਮੈਂਟ ਕਰੋ ਜੀ, ਹੈ ਨਾ, ਵੀ ਜੇ ਤੁਹਾਨੂੰ ਸਾਡੀ ਚੀਜ਼ ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਅਗਲੇ ਨੂੰ ਯਾਦ ਦਿਵਾਓ ਵੀ ਤੂੰ ਸਿਰਫ ਰੀਲ ਦੇਖ ਕੇ ਅੱਗੇ ਸਕਰੋਲ ਹੈ ਜਿਹੜਾ ਨਹੀਂ ਕਰਨਾ ਭਾਈ, ਇਹਨੂੰ ਲਾਈਕ ਸ਼ੇਅਰ ਵੀ ਕਰਨਾ ਹੈਗਾ, ਹੈ ਨਾ। ਥੋੜ੍ਹੀ ਜਿਹੀ ਰਿਕੁਐਸਟ ਹੈ ਜਿਹੜੀ ਕਰੋ ਜੀ। ਇਸ ਦੇ ਨਾਲ ਕੀ ਹੈ, ਤੁਹਾਡੀ ਅਰਨਿੰਗ ਥੋੜ੍ਹੀ ਜਿਹੀ ਅੰਗੇਜ਼ ਹੋਊਗੀ, ਵਧੂਗੀ ਅਤੇ ਤੁਸੀਂ ਆਪਦੇ ਪਲੇਟਫਾਰਮ 'ਤੇ ਬਣੇ ਰਹੋਗੇ। ਦੂਜਾ ਕੰਮ ਤੁਸੀਂ ਇਹ ਕਰਨਾ ਜੀ, ਵੀਡੀਓ ਦੀ ਕੁਆਲਿਟੀ ਹੈ ਜਿਹੜੀ ਤੁਸੀਂ ਥੋੜ੍ਹੀ ਜਿਹੀ ਹਾਈ ਰੱਖਣੀ ਹੈ ਅਤੇ ਵੋਇਸ ਵਗੈਰਾ ਤੁਹਾਡੀ ਵਧੀਆ ਹੋਣੀ ਚਾਹੀਦੀ ਹੈ। ਕੋਈ ਮੈਕ ਵਗੈਰਾ ਯੂਜ਼ ਕਰ ਲਓ, ਹੈ ਨਾ, ਆਪਣੇ ਬਜਟ ਦੇ ਹਿਸਾਬ ਦੇ ਨਾਲ, ਅਤੇ ਕੋਸ਼ਿਸ਼ ਕਰੋ ਵੀ ਵੀਡੀਓ ਦੀ ਕੁਆਲਿਟੀ ਹੈ ਜਿਹੜੀ ਬਹੁਤ ਜ਼ਿਆਦਾ ਹਾਈ ਹੋ। ਅਤੇ ਟਾਰਗੇਟ ਆ ਜਿਹੜਾ ਆਪਦਾ ਡੇਲੀ ਜਿਵੇਂ ਦੋ ਤੋਂ ਤਿੰਨ ਰੀਲਸ ਦਾ, ਉਹਨੂੰ ਕੰਪਲੀਟ ਕਰੋ। ਰੀਲ ਸਟਰੀਕ ਆ ਜਿਹੜੇ ਉਹਨਾਂ ਨੂੰ ਪੂਰਾ ਕਰਦੇ ਰਹੋ, ਹੈ ਨਾ। ਅਤੇ ਕੋਸ਼ਿਸ਼ ਕਰੋ ਵੀ ਹਫਤੇ ਦੇ ਵਿੱਚ ਇੱਕ ਜਾਂ ਦੋ ਵਾਰ ਜਿਹੜਾ ਲਾਈਵ ਆ ਕੰਪਲਸਰੀ ਕਰ ਲਓ ਵੀ ਅਸੀਂ ਆਉਣਾ ਹੀ ਆਉਣਾ ਹੈਗਾ। ਇਹਦੇ ਨਾਲ ਕੀ ਹੈ, ਤੁਹਾਡਾ ਪੇਜ ਆ ਜਿਹੜਾ ਜਲਦੀ ਮੋਨਟਾਈਜ਼ ਵੀ ਹੋ ਜਾਊਗਾ। ਜੇ ਤੁਹਾਡਾ ਪੇਜ ਮੋਨਟਾਈਜ਼ ਨਹੀਂ ਹੋਇਆ, ਜੇ ਤੁਹਾਡੇ ਪੇਜ ਮੋਨਟਾਈਜ਼ ਹਨ ਤਾਂ ਵੀ ਤੁਹਾਡੇ ਲਈ ਇਹ ਰੂਲ ਆ ਜਿਹੜੇ ਬਹੁਤ ਜ਼ਰੂਰੀ ਹਨ ਜੀ, ਤਾਂ ਕਿ ਤੁਹਾਡੇ ਪੇਜ 'ਤੇ ਕੋਈ ਪਾਲਿਸੀ ਵਗੈਰਾ ਇਸ਼ੂ ਵਗੈਰਾ ਨਾ ਆਵੇ, ਕਿਉਂਕਿ ਫੇਸਬੁੱਕ ਨੇ ਆਪਣੇ ਰੂਲ ਆ ਜਿਹੜੇ ਕਾਫੀ ਸਖਤ ਕਰ ਦਿੱਤੇ ਨੇ ਪਹਿਲਾਂ ਨਾਲੋਂ। ਪਰ ਇਹ ਪਹਿਲੀ ਵਾਰ ਨਹੀਂ ਹੋਇਆ, ਫੇਸਬੁੱਕ ਨੇ ਪਹਿਲਾਂ ਵੀ ਕਈ ਵਾਰ ਇੱਦਾਂ ਦੇ ਬੱਗ ਆ ਜਿਹੜੇ ਕ੍ਰੀਏਟ ਕੀਤੇ ਨੇ, ਪਰ ਹੌਲੀ ਹੌਲੀ ਉਹ ਆਪਣੇ ਹਿਸਾਬ ਦੇ ਨਾਲ, ਟਾਈਮ ਦੇ ਨਾਲ ਚੇਂਜਸ ਜਿਹੜੇ ਹੁੰਦੇ ਰਹਿੰਦੇ ਨੇ। ਅਤੇ ਸੋ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈਗੀ ਜੀ, ਜਿਨ੍ਹਾਂ ਦੀ ਵੀ ਅਰਨਿੰਗ ਡਾਊਨ ਹੋਈ ਹੈ, ਇਕੱਲੇ ਤੁਹਾਡੀ ਨਹੀਂ ਹੋਈ, ਸਭ ਦੀ ਹੀ ਹੋਈ ਹੈ ਜੀ। ਅਤੇ ਕੋਸ਼ਿਸ਼ ਕਰੋ ਵੀ ਟਰੈਂਡ ਦੇ ਹਿਸਾਬ ਨਾਲ ਰੀਲਾਂ ਵਗੈਰਾ ਬਣਾਓ, ਜੋ ਟਰੈਂਡ ਚੱਲ ਰਿਹਾ ਹੈ ਨਾ, ਉਸ 'ਤੇ ਨਵੀਂ ਤੋਂ ਨਵੀਂ ਰੀਲ ਬਣਾਉਣ ਦੀ ਕੋਸ਼ਿਸ਼ ਕਰੋ। ਜੇ ਤੁਹਾਡੇ ਕੰਟੈਂਟ ਨਹੀਂ ਪਸੰਦ ਆ ਰਹੇ ਤਾਂ ਥੋੜ੍ਹਾ ਜਿਹਾ ਉਹਨਾਂ ਨੂੰ ਬਦਲਾਵ ਕਰੋ, ਹੈ ਨਾ, ਥੋੜ੍ਹੀ ਜਿਹੀ ਆਪਦੀ ਭਾਸ਼ਾ ਦੇ ਵਿੱਚ ਚੇਂਜ ਕਰੋ, ਥੋੜ੍ਹਾ ਜਿਹਾ ਕੁਛ ਨਵਾਂ ਲੋਕਾਂ ਲਈ ਲੈ ਕੇ ਆਵੋ, ਹੈ ਨਾ, ਤਾਂ ਕਿ ਲੋਕ ਤੁਹਾਡੀਆਂ ਵੀਡੀਓਜ਼ ਨੂੰ ਪਸੰਦ ਕਰਨ ਅਤੇ ਵੱਧ ਤੋਂ ਵੱਧ ਲੋਕਾਂ ਨਾਲ ਜੁੜੋ। Thank you.